ਸਾਵਣ ਮਹੀਨੇ ਦੇ ਦੂਜੇ ਸੋਮਵਾਰ ਨੂੰ ਸ਼੍ਰੀ ਹਰਿਮੰਦਰ ਗੋਪਾਲ ਨਗਰ ਮਜੀਠਾ ਰੋਡ ਵਿਖੇ ਹੋਏ ਸਮਾਗਮ ਦੌਰਾਨ ਭਗਵਾਨ ਸ਼ੰਕਰ ਜੀ ਦੇ ਸੁੰਦਰ ਸ਼ਿੰਗਾਰ ਕੀਤੇ ਗਏ ਅਤੇ ਸ਼੍ਰੀ ਅਮਰਨਾਥ ਗੁਫਾ ਦੇ ਸ਼ਿਵਲਿੰਗ ਦਾ ਦਰਸ਼ਨ ਬਰਫ਼ ਦੇ ਸ਼ਿੰਗਾਰ ਰਾਹੀਂ ਸੰਗਤ ਨੂੰ ਕਰਵਾਏ ਗਏ। ਇਸ ਮੌਕੇ ਆਸ਼ਾ ਖੱਤਰੀ ਅਤੇ ਉਹਨਾਂ ਦੇ ਸਹਿਯੋਗੀਆਂ ਵੱਲੋਂ ਭੋਲੇ ਬਾਬਾ ਜੀ ਅਤੇ ਮਾਤਾ ਰਾਣੀ ਦਾ ਗੁਣਗਾਨ ਕੀਤਾ ਗਿਆ। ਸ਼੍ਰੀ ਹਰਿਮੰਦਰ ਕਮੇਟੀ ਦੇ ਚੇਅਰਮੈਨ ਚਰਨਜੀਤ ਦੇਵਗਨ ਅਤੇ ਸੁਰਿੰਦਰ ਮਹਾਜਨ ਨੇ ਇਸ ਸਾਵਣ ਮਹੀਨੇ ਦੀ ਸਾਰੀ ਸੰਗਤ ਨੂੰ ਵਧਾਈ ਦਿੱਤੀ ਅਤੇ ਦੱਸਿਆ ਕਿ ਅੱਜ ਦੇ ਬਹੁਤ ਹੀ ਮਨਮੋਹਕ ਸ਼ਿੰਗਾਰ ਭੋਲੇ ਬਾਬਾ ਜੀ ਦੇ ਕੀਤੇ ਗਏ ਹਨ ਅਤੇ ਆਉਣ ਵਾਲੇ ਸਾਵਣ ਦੇ ਸੋਮਵਾਰ ਵੀ ਭੋਲੇ ਬਾਬਾ ਦੇ ਵੱਖ-ਵੱਖ ਸਰੂਪਾਂ ਵਿੱਚ ਸ਼ਿੰਗਾਰ ਕੀਤੇ ਜਾਣਗੇ ਅਤੇ ਇਹ ਸਾਰੇ ਕਾਰਜ ਸਾਰੇ ਇਲਾਕਾ ਵਾਸੀਆਂ ਅਤੇ ਸਾਰੀ ਸੰਗਤ ਦੇ ਸਹਿਯੋਗ ਨਾਲ ਕੀਤੇ ਜਾਂਦੇ ਹਨ। ਇਸ ਮੌਕੇ ਆਰਤੀ ਉਪਰੰਤ ਭੋਗ ਲਗਾਏ ਗਏ ਅਤੇ ਸੰਗਤ ਵਿੱਚ ਖੀਰ ਪੂੜੇ ਦਾ ਪ੍ਰਸ਼ਾਦ ਵਰਤਾਇਆ ਗਿਆ। ਇਸ ਮੌਕੇ ਹੈਪੀ ਅਰੋੜਾ, ਮਦਨ ਮਹਾਜਨ, ਸਤਪਾਲ ਠਾਕੁਰ, ਰੋਹਿਤ ਮਹਾਜਨ, ਵਿਨੋਦ ਮਹਾਜਨ, ਦੁਸ਼ੈਂਤ ਠਾਕੁਰ, ਜੋਗਿੰਦਰਪਾਲ ਅਤੇ ਪੰਡਿਤ ਮਹਾਬੀਰ ਪ੍ਰਸਾਦ ਸਣੇ ਵੱਡੀ ਗਿਣਤੀ ਵਿੱਚ ਸੰਗਤ ਨੇ ਮੰਦਿਰ ਵਿਖੇ ਹਾਜ਼ਰੀ ਭਰੀ ਅਤੇ ਭੋਲੇ ਬਾਬਾ ਜੀ ਦੇ ਦਰਸ਼ਨ ਕੀਤੇ।
मेरे भोले, मेरे भोले, मेरे भोले चले कैलाश, ਦੀਆਂ ਬੂੰਦਾਂ ਪਈਆਂ, ਮੇਰੇ ਭੋਲੇ ਚਲੇ ਕੈਲਾਸ਼, ਦੀਆਂ ਬੂੰਦਾਂ ਪਈਆਂ। ਬੋਲਾ ਬਮ ਬੋਲਾ ਬਮ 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 ਬੋਲਾ ਬਮ ਬੋਲਾ ਬਮ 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 ਬੋਲੋ ਬਮ ਬੋਲਾ ਬਮ ਬੋਲਾ ਬਮ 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 ਬੋਲਾ ਬਮ ਬੋਲਾ ਬਮ ਬਮ ਬਮ। ਓਮ ਨਮः ਸ਼ਿਵਾय, ਓਮ ਨਮः ਸ਼ਿਵਾय, ਓਮ ਨਮः ਸ਼ਿਵਾय, ਓਮ ਨਮः ਸ਼ਿਵਾय। यही वो मंत्र है, यही वो मंत्र है, यही वो मंत्र है, यही वो मंत्र है। प्रेम से जपोगे तो मिटेंगे सारे गम।
ਨਾਮ ਤੇਰੀ ਰਾਧਾ ਰਾਣੀ ਦਾ ਜਿਸ ਜਿਸ ਨੇ ਗਾਇਆ ਹੈ, ਉਹ ਬਾਂਕੇ ਬਿਹਾਰੀ ਨੇ ਉਸੇ ਆਪਣਾ ਬਣਾਇਆ ਹੈ। ਉਹ ਬਾਂਕੇ ਬਿਹਾਰੀ ਨੇ ਉਸੇ ਆਪਣਾ ਬਣਾਇਆ ਹੈ। ਜੈ ਰਾਧੇ ਜੈ ਰਾਧੇ, ਜੈ ਸ਼੍ਰੀ ਰਾਧੇ, ਬੋਲੋ ਜੈ ਰਾਧੇ, ਜੈ ਰਾਧੇ ਜੈ ਰਾਧੇ,
ਜੈ ਸ਼੍ਰੀ ਰਾਧੇ, ਬੋਲੋ ਜੈ ਰਾਧੇ।
ਜੈ ਰਾਧੇ, ਜੈ ਰਾਧੇ, ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਧੇ, ਬੋਲੋ ਜੈ ਰਾਧੇ। ਨਾਮ ਤੇਰੀ ਰਾਧਾ ਰਾਣੀ ਕਾ, ਰਾਧਾ ਰਾਧਾ, ਨਾਮ ਤੇਰੀ ਰਾਧਾ ਰਾਣੀ ਕਾ ਸਦਾ ਦੇਤਾ ਸਹਾਰਾ ਹੈ। ਨਾਮ ਤੇਰੀ ਰਾਧਾ ਰਾਣੀ ਕਾ ਸਦਾ ਦੇਤਾ ਸਹਾਰਾ ਹੈ। ਉਹ ਤੂੰ ਵੀ ਇੱਕ ਬਾਰ ਜਪ ਲੈ, ਇਹ ਨਾਮ ਬੜਾ ਪਿਆਰਾ ਹੈ। ਉਹ ਤੂੰ ਵੀ ਇੱਕ ਬਾਰ ਜਪ ਲੈ, ਇਹ ਨਾਮ ਬੜਾ ਪਿਆਰਾ ਹੈ।
ਅੱਜ ਅ, ਦੂਸਰੇ ਸਾਵਨ ਦੇ ਮੌਕੇ ਤੇ ਜੰਝਚਾਰ ਹਰੀ ਮੰਦਰ ਗੋਪਾਲ ਨਗਰ ਵੱਲੋਂ ਅੱਜ ਬੜੇ ਧੂਮਧਾਮ ਨਾਲ ਮਨਾਇਆ ਗਿਆ। ਬਾਬਾ ਬਰਫਾਨੀ ਦੇ ਦਰਸ਼ਨ ਕੀਤੇ ਗਏ ਤੇ ਸਾਰੀ ਸੰਗਤ ਨੇ ਬੜੇ ਆਨੰਦ ਮਨਾਇਆ ਤੇ ਬਾਅਦ ਚੋਂ ਖੀਰ ਪੂੜੇ ਦਾ ਪ੍ਰਸ਼ਾਦ ਵੰਡਿਆ ਗਿਆ। ਜੈ ਭੋਲੇਨਾਥ।
ਅੱਜ ਹਰੀ ਮੰਦਰ ਸੁਸਾਇਟੀ ਵੱਲੋਂ ਜਿਹੜਾ ਵਾ ਸਾਰੇ ਮੰਦਰ ਕਮੇਟੀ ਦੇ ਮੈਂਬਰਾਂ ਨੇ ਮਿਲ ਕੇ ਸਾਵਨ ਦਾ ਦੂਜਾ ਸੋਮਵਾਰ ਅੱਜ ਇੱਥੇ ਮਨਾਇਆ ਵਾ। ਉਹਦੇ 'ਚ ਖੀਰ ਤੇ ਪੂੜੇ ਦਾ ਜਿਹੜਾ ਵਾ ਪ੍ਰਸ਼ਾਦ ਵਰਤਾਇਆ ਗਿਆ ਵਾ ਤੇ ਭਜਨ ਮੰਡਲੀਆਂ ਨੇ ਆਪਣਾ ਜਿਹੜਾ ਵਾ ਭਜਨ ਗਾ ਕੇ, ਨੱਚ ਟੱਪ ਕੇ ਬਹੁਤ ਵਧੀਆ ਜਿਹੜਾ ਵਾ ਅੱਜ ਜਿਹੜਾ ਪ੍ਰੋਗਰਾਮ ਕੀਤਾ ਵਾ। ਭੋਲੇ ਬਾਬਾ ਦਾ ਜਿਹੜਾ ਸ਼ਿੰਗਾਰ ਕੀਤਾ, ਬਰਫ਼ ਦੇ ਆ ਭੋਲੇ ਬਾਬਾ ਬਣਾਏ ਅੱਜ, ਤੇ ਲੋਕੀ ਜਿਹੜਾ ਇਲਾਕੇ ਦੇ ਲੋਕੀ ਹੁੰਮ ਹੁਆ ਕੇ ਇੱਥੇ ਪਹੁੰਚੇ ਆ ਤੇ ਅਸੀਂ ਸਾਰਾ ਇਲਾਕਿਆਂ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਡੇ ਨਾਲ ਸਹਿਯੋਗ ਕਰਕੇ ਤੇ ਮੰਦਰ ਕਮੇਟੀ ਦਾ ਜਿਹੜਾ ਸਾਥ ਦਿੱਤਾ ਵਾ ਤੇ ਸਾਰਾ ਪ੍ਰੋਗਰਾਮ ਅਸੀਂ ਉਹਨਾਂ ਦੇ ਸਹਿਯੋਗ ਨਾਲ ਕੀਤਾ ਤੇ ਸਾਰਾ ਇਲਾਕਾ ਨਿਵਾਸੀਆਂ ਨੂੰ ਮੰਦਰ ਕਮੇਟੀ ਵੱਲੋਂ ਬਹੁਤ ਬਹੁਤ ਵਧਾਈ।